ਤੁਹਾਨੂੰ ਪਤਾ ਹੋਣਾ।
ਨਹੀਂ ਜੀ, 2-3 ਦਿਨ ਹੋ ਗਏ ਵੀਰ ਜੀ, ਅਸੀਂ ਇਲਾਜ ਕਰਨ ਕੋਈ ਬੰਦਾ ਨਹੀਂ ਪਹੁੰਚਿਆ।
ਅੱਜ ਵੀ ਮੈਂ ਆਇਆ, ਤੁਹਾਨੂੰ ਦੱਸ
ਦੇਖੋ ਜੀ, ਉਹ ਅਸੀਂ ਨਹੀਂ ਕਹਿ ਸਕਦੇ, ਪਰ ਅਸੀਂ ਅੱਜ ਜਦੋਂ
ਜਦੋਂ ਮੰਨ ਲਓ ਅੱਜ 10 ਵਜੇ ਇਲਾਜ ਕਰਕੇ ਗਿਆ। ਦੂਸਰੀ ਗੱਲ, ਸ਼ਾਮ ਨੂੰ ਹੁਣ ਫਿਰ ਬੰਦਾ ਆਇਆ ਸੀ, ਇਲਾਜ ਕਰਕੇ ਗਿਆ।
ਸਾਨੂੰ ਤਾਂ ਅੱਜ ਹੋ ਗਏ।
ਕੱਲ ਵੀ।
ਬੱਚੇ ਨੂੰ ਆਏ ਸੀ ਯਾਰ, ਬੱਚੇ ਨੂੰ ਲਾਉਣ ਆਏ ਸੀ।
ਜ਼ਰੂਰ ਲਾਏ ਨੇ, 3 ਦਿਨ ਹੋ ਗਏ ਸਾਨੂੰ ਫੋਨ ਕਰਦੇ ਨੂੰ।
ਇੱਧਰ ਗੱਲ ਸੁਣੋ।
ਤੁਸੀਂ ਇਹ ਦੱਸੋ।
ਇੱਕ ਮਿੰਟ, ਮੇਰੀ ਗੱਲ ਸੁਣੋ ਯਾਰ।
3 ਦਿਨ ਹੋ ਗਏ ਮੈਨੂੰ ਲਗਾਤਾਰ ਆਉਂਦੇ ਨੂੰ, 3 ਦਿਨ ਹੋ ਗਏ।
ਗੇੜਾ ਮਾਰਨ ਵੀ ਨਹੀਂ ਆਏ ਦੁਬਾਰਾ ਇਹ।
ਇਸ ਗਾਂ ਤੇ 3 ਦਿਨ ਹੋ ਗਏ ਮੈਨੂੰ।
ਵੀਰ ਜੀ, ਤੁਸੀਂ ਬੱਚੇ ਨੂੰ ਲਾਣ
ਉੱਥੇ ਲਾ ਕੇ ਗਿਆ।
3 ਦਿਨ ਹੋ ਗਏ ਇੱਥੇ ਬੈਠੇ।
3 ਦਿਨ ਹੋ ਗਏ ਸਾਡੇ ਕੋਲ ਬੈਠੀ ਨੂੰ, ਕੋਈ ਵੀ ਸਾਡੇ ਕੋਲ ਨਹੀਂ ਆਇਆ
ਮੈਂ ਤੁਹਾਨੂੰ ਉਹ ਜਿਹੜੇ ਭੀਮ ਸੇਵਾ ਵਾਲੇ ਨਾ, ਉਹਨਾਂ ਨੂੰ ਫੋਨ
ਭਾਈ, ਉਹ ਵੀਰ ਜੀ, ਇੱਕ ਮਿੰਟ, ਤੁਸੀਂ ਕਿੰਨੇ ਦਿਨ ਆਏ ਨੇ?
ਗੱਲ ਸੁਣੋ ਭਰਾ ਜੀ।
3 ਦਿਨ ਹੋ ਗਏ।
ਇੱਕ ਦਿਨ। ਕਿੰਨੇ ਦਿਨ ਆਏ ਨੇ?
ਪਹਿਲਾਂ।
ਉਹ ਕੈਮਰਾ ਆਪਣੇ ਲਈ। ਇੱਕ ਮਿੰਟ।
ਨਹੀਂ ਆਉਂਦੇ।
ਇੱਕ ਮਿੰਟ, ਇੱਕ ਮਿੰਟ। ਨਹੀਂ, ਨਹੀਂ, ਉਹ ਛੱਡੋ ਯਾਰ। ਉਹ ਵੀਰ ਜੀ, ਬਹੁਤ ਵਧੀਆ ਕੀਤਾ। ਉਹ ਕੈਮਰੇ ਚੱਲਦੇ ਪਏ ਆ। 3 ਦਿਨ ਆਏ ਤੁਸੀਂ ਨਿਕਲਣਾ।
ਉਹ ਬੇਰੀ ਦੇ
ਕਿੰਨਾ ਟਾਈਮ ਹੋ ਗਿਆ?
ਉਹ ਵੀਰ ਜੀ, ਕੈਮਰੇ ਚੱਲਦੇ ਆ, ਸਾਨੂੰ ਦਿਖਾ ਦਿਓ।
ਅਸੀਂ ਦਵਾਈ ਆ, ਕੱਲ ਦਵਾਈ
ਝੂਠ ਨਾ ਮਾਰੋ, ਝੂਠ ਨਾ ਮਾਰੋ, ਝੂਠ ਨਾ ਮਾਰੋ। ਅਸੀਂ ਬਿਲਕੁਲ ਗਲਤ
ਨਹੀਂ ਮਾਰਦਾ। ਜਿਹੜਾ ਬੰਦਾ ਕੋਲ ਹੈਗਾ ਸੀ, ਜਿਹੜਾ ਬੰਦਾ ਜਿਹੜਾ ਬੰਦਾ
ਤੁਸੀਂ ਝੂਠ ਮਾਰ ਰਹੇ ਹੋ। ਸੁਣੋ, ਗਊ ਮਾਤਾ, ਗਊ ਮਾਤਾ, ਦੇਖੋ, ਕਰਾਓ, ਤੁਸੀਂ ਕਰੋ, ਅਸੀਂ ਕਹਿੰਦੇ ਹਾਂ ਉਹਨਾਂ ਨੂੰ ਸੰਭਾਲੋ।
ਸਬੂਤ ਵਿਖਾਓ।
ਐਤਵਾਰ ਦੀ ਸ਼ਾਮ ਨੂੰ ਗਾਂ ਸਾਡੇ ਕੋਲ ਆਈ ਹੈ, ਪਰ ਇਹ ਕੋਈ ਬੰਦਾ ਨਹੀਂ ਸਾਡੇ ਕੋਲ ਆਇਆ। ਸਵੇਰੇ ਅਸੀਂ ਆਪ ਹਲਦੀ ਲਾਈ ਆ, ਇੰਨੀਆਂ ਮੱਖੀਆਂ ਉੱਤੇ। ਜੇ ਡਾਕਟਰ ਆਪ ਆਏ ਤੇ ਜ਼ਖਮ ਦੇ ਉੱਤੇ ਕੋਈ ਚੀਜ਼ ਲਾ ਤਾਂ ਸਕਦਾ ਸੀ ਨਾ।
ਤੇ ਉਹ ਕਹੀ ਤੇ ਜਾਂਦਾ ਆਇਆ।
ਆਪ ਹਲਦੀ ਲਾਈ, ਅਸੀਂ ਆਪ ਹਲਦੀ ਲਾਈ।
ਨਹੀਂ, ਉਹ ਕਹਿੰਦੇ ਅਸੀਂ ਆਏ ਸੀਗੇ।
ਨਹੀਂ ਆਏ ਵੀਰੇ, 10 ਵਜੇ ਕੋਈ ਨਹੀਂ ਆਇਆ।
ਝੂਠ ਬੋਲਦੇ ਨੇ। ਅੱਗੇ ਵੀ ਬੜੀ ਵਾਰੀ ਕਾਲ ਕਰਦੇ ਆ। ਜਿਹੜੀ ਗਊਸ਼ਾਲਾ ਰੋਡ ਹੈਗੀ ਹੈ ਨਾ, ਇਹ ਕੋਈ ਕੇਅਰ ਨਹੀਂ ਕਰਦੇ ਹੈਗੇ। ਬਾਹਰ ਜਿੰਨੇ ਮਰਜ਼ੀ ਆਉਣਗੇ।
ਨਹੀਂ ਜੀ, ਨਹੀਂ, ਉਹ ਸਾਡੇ ਕੈਮਰੇ
ਆਈ ਨਹੀਂ ਭਾਜੀ, ਐਤਵਾਰ ਹੋ ਗਈ, 3 ਦਿਨ, ਐਤਵਾਰ ਦੀ ਗਾਂ ਬੈਠੀ ਆ।
ਹਾਂ, ਐਤਵਾਰ ਦੀ।
ਤੁਸੀਂ ਬੱਚੇ ਨੂੰ
ਬਾਊ ਜੀ, ਸਾਨੂੰ ਮਿਲਿਓ ਪਹਿਲੇ, ਦੱਸੋ ਅਸੀਂ ਕਿੱਥੇ ਗਏ?
ਐਤਵਾਰ ਤੁਸੀਂ ਮੈਨੂੰ ਫੋਨ ਕੀਤਾ ਸੀ?
ਕਿੰਨਾ? ਨਾ, ਅਸੀਂ ਬਿਲਕੁਲ ਨਹੀਂ ਕੀਤਾ।
ਦੱਸ ਫਿਰ, ਜਿਹੜੇ ਬੰਦੇ ਨੇ ਮੈਨੂੰ ਫੋਨ ਕੀਤਾ ਸੀ, ਮੈਂ ਉਹਨੂੰ ਹੀ ਜਾਣਾ ਕਰਨਾ ਸੀ ਨਾ ਫੋਨ।
ਅਸੀਂ ਵੀ ਦੇਖੋ ਜੀ, ਤੁਸੀਂ ਉੱਥੇ ਜਾ ਕੇ ਕਰੋ, ਇਸ ਗਾਂ ਖੜੀ ਹੋਵੇ, ਅਸੀਂ ਕਹਿ ਨਹੀਂ ਸਕਦੇ।
ਹਾਂ,
ਠੀਕ ਹੈ, ਬਾਕੀ ਗੱਲ 3 ਦਿਨ ਹੋ ਗਏ।
3 ਦਿਨ ਇੱਥੇ ਨਹੀਂ ਹੋ ਗਏ।
3 ਦਿਨ ਹੋ ਗਏ
ਚੱਲ ਆਪਾਂ ਵੇਖ ਲੈਨੇ ਯਾਰ, ਇੱਧਰ ਬਾਕੀ ਛੱਡ, ਹੁਣ ਗਊਸ਼ਾਲਾ ਚੱਲੀਏ।
ਗਊਸ਼ਾਲਾ ਚੱਲੀਏ।
ਚੱਲੀਏ ਆ।
ਹਾਂ।
ਜੇ ਤੁਸੀਂ ਸਵੇਰੇ ਛੱਡਤੀ ਫੇਰ, 2 ਦਿਨਾਂ ਚ ਛੱਡਤੀ ਹਾਂ, ਹਫ਼ਤੇ ਬਾਅਦ ਹੀ ਵੇਖ ਲਈਏ ਭਾਵੇਂ।
ਸ਼ਰਤ ਲਾ ਲੈ ਜੇ ਛੱਡਤੀ ਹੋਵੇ ਤਾਂ। ਯਾਰ, ਜਦੋਂ ਮਰਜ਼ੀ ਵੇਖ ਲਿਆ ਜੇ। ਮੈਂ ਤੁਹਾਨੂੰ ਦੱਸਦਾ, ਜਿੰਨੇ ਵੀ ਮੇਰੇ ਕੋਲ ਪਸ਼ੂ ਗਏ ਹੋਏ ਨੇ, ਉੱਥੇ ਜਾ ਕੇ ਵੇਖੋ।
ਓ ਯਾਰ, ਇੱਥੇ ਪਸ਼ੂ ਕਿੱਥੋਂ ਆ ਜਾਂਦੇ ਨੇ ਫਿਰ?
ਫੱਟੜ ਪਏ ਨੇ। ਭਾਈ ਸਾਹਿਬ, ਇਹ
ਇੱਕ ਨੰਬਰ ਦਾ ਤੁਸੀਂ
ਸਾਰੀ ਸਾਰੀ ਰੋਡ ਪਸ਼ੂਆਂ ਨਾਲ ਭਰੀ ਪਈ ਆ।
ਇੱਕ ਨੰਬਰ ਦਾ ਤੁਸੀਂ ਝੂਠ ਮਾਰ ਰਹੇ ਹੋ ਕਿ 3 ਦਿਨ ਮੈਂ ਇਲਾਜ ਕਰਦਾ ਰਿਹਾ।
ਹਾਂਜੀ।
ਸਾਰੀ ਰੋਡ
ਅਸੀਂ ਇੱਥੇ 3 ਦਿਨ ਹੋ ਗਏ ਗਊ ਮਾਤਾ ਮੁੰਡੇ ਨੇ ਪਾਣੀ, ਉਹਦੇ ਪੱਠੇ ਟਾਲ ਤੋਂ ਆਉਂਦੇ ਰਹੇ ਆ।
ਦੇ ਸਕਦਾ ਇਸ ਤੋਂ
ਤੁਸੀਂ ਗਊਸ਼ਾਲਾ ਦਾ ਕਿੰਨੇ ਵਾਰੀ ਤੁਸੀਂ ਇੱਥੇ ਆਏ?
ਹਾਂਜੀ। ਮੈਂ ਤਿੰਨ ਵਾਰੀ ਆਇਆ।
ਐਸੇ ਜਗ੍ਹਾ ਤੇ?
ਇਸ ਜਗ੍ਹਾ ਤੇ ਨਹੀਂ ਆਇਆ, ਉਹ ਕੁੱਕਰ ਦੇ ਕੋਲ।
ਇੱਕ ਵਾਰੀ, ਇੱਕ ਮਿੰਟ।
ਤੁਸੀਂ, ਹਾਂ।
ਇਹੋ ਗਾਂ ਸੀ?
ਹਾਂ, ਇਹੋ ਗਾਂ।
ਇਹ ਗਾਂ ਦਾ ਐਕਸੀਡੈਂਟ ਹੋਇਆ ਕਿ ਬਿਮਾਰ ਸੀ?
ਇਹ ਬਿਮਾਰ ਸੀਗੀ। ਇਹਦੇ ਮੈਂ ਤੁਹਾਨੂੰ ਦੱਸਣਾ, ਜ਼ਖਮ ਹੈਗੇ ਸੀਗੇ, ਜ਼ਰੂਰ ਹੈਗੇ ਸੀਗੇ। ਉਹ ਬੰਦੇ ਨੇ, ਮੈਂ ਉਹਨੂੰ ਇਹ ਗੱਲ ਕਹੀ ਸੀਗੀ, ਮੈਂ ਕਿਹਾ, "ਭਾਈ ਸਾਹਿਬ, ਇਹਦੇ ਤੇਲ ਲੱਗਾ ਹੋਇਆ, ਠੀਕ ਹੈ।"
ਇਹਦੇ ਉੱਤੇ ਆਪਾਂ ਹੁਣ ਮੰਨ ਲਓ ਫੁਆਰਾ ਮਾਰਾਂਗੇ, ਉਹ ਨਹੀਂ ਟਿਕੇਗਾ।
ਅੱਜ ਆਏ ਸੀ?
ਹਾਂਜੀ, ਅੱਜ ਆਇਆ ਸੀ ਮੈਂ। ਇੱਥੇ ਹੀ ਆਇਆ ਸੀ।
ਨਹੀਂ ਆਏ।
ਸਵੇਰੇ 10 ਵਜੇ।
ਬਹੁਤ ਹੀ ਕਮਾਲ ਹੈ।
10 ਵਜੇ।
ਝੂਠ ਮਾਰ ਰਹੇ ਹੋ। ਸਾਨੂੰ ਵੀ ਇਸ ਟਾਈਮ ਗਰਮੀ ਆ ਰਹੀ ਹੈ, ਤੁਸੀਂ ਇਹ ਸਭ ਤੋਂ ਵੱਡਾ ਝੂਠ ਮਾਰ ਰਹੇ ਨੇ।
ਅੱਜ ਆਏ ਨਹੀਂ? ਕੱਲ ਆਏ ਸੀ, ਕੱਲ ਆਏ ਸੀ?
ਹਾਂਜੀ, ਕੱਲ ਆਏ ਸੀ।
ਇੱਥੇ ਜਗ੍ਹਾ ਤੇ?
ਇਸ ਜਗ੍ਹਾ ਤੇ ਨਹੀਂ ਆਇਆ, ਉਸ ਜਗ੍ਹਾ ਤੇ।
ਇੱਕ ਵਾਰ ਚੁੱਪ ਕਰ ਜਾਓ। ਇੱਕ ਗੱਲ ਕਰਨ ਦੇ। ਤੁਹਾਡੇ ਕੋਲ ਸੀਸੀਟੀਵੀ ਲੱਗੇ ਹੋਏ ਨੇ?
ਹਾਂਜੀ, ਹਾਂਜੀ, ਲੱਗੇ ਹੋਏ ਆ। ਪਰ ਗੱਲ ਇਹ ਹੈ ਵੀਰ ਜੀ, ਸਭ ਤੋਂ ਵੱਡਾ ਇਹ ਦਾਨ ਇਹ ਹੈ ਕਿ ਤੁਸੀਂ ਝੂਠ ਜਿਹੜਾ ਮਾਰ ਰਹੇ ਹੋ।
ਕੋਈ ਚੱਕਰ ਨਹੀਂ, ਐਤਵਾਰ ਦੀ ਸ਼ਾਮ
ਸਭ ਤੋਂ ਵੱਡਾ। ਸਾਡੇ ਨਾਲ ਇੰਨਾ ਖੂਨ ਦੌੜ ਰਿਹਾ।
ਐਤਵਾਰ ਸ਼ਾਮ ਨੂੰ ਬੈਠੀ ਹੈ ਨਾ ਤੁਹਾਡੇ ਕੋਲ।
ਅੱਜ ਕਿੰਨੇ ਦਿਨ ਹੋ ਗਏ? ਅੱਜ ਕੀ ਵਾਰ ਹੈ ਜੀ? ਮੰਗਲਵਾਰ ਹੋ ਗਿਆ ਜੀ। ਮੰਗਲਵਾਰ ਦੀ ਸ਼ਾਮ ਹੋ ਗਈ ਆ। ਐਤਵਾਰ ਦੀ ਸ਼ਾਮ ਦੀ ਗਾਂ ਬੈਠੀ ਕਿੰਨੀ ਤਕਲੀਫ ਚ ਹੋਊਗੀ? ਕੋਈ ਬੰਦਾ ਡਾਕਟਰ ਆਇਆ ਸਾਡੇ ਕੋਲ ਦੁਬਾਰਾ ਪੁੱਛਣ ਵਾਸਤੇ? ਇਹਨਾਂ ਦਾ ਫਰਜ਼ ਨਹੀਂ ਬਣਦਾ ਵੀ ਗਾਂ ਨੂੰ ਦੁਬਾਰਾ ਪੁੱਛਿਆ ਜਾਵੇ ਵੀ ਕਿੱਥੇ ਗਈ ਗਾਂ, ਕਿੱਥੇ ਨਹੀਂ।
ਭਾਈ ਸਾਹਿਬ, ਮੈਂ ਜਿਹੜੀ ਕੰਡੀਸ਼ਨ ਹੁੰਦੀ ਹੈ ਨਾ, ਮੈਂ ਗਊਸ਼ਾਲਾ ਦੱਸ ਦੇਣੀ ਹੁੰਦੀ ਹੈ। ਅਗਰ ਜਾਣੀ ਕਰਨੀ ਉਹ ਮੰਨ ਲਓ ਜਿਵੇਂ ਸਾਡੇ ਕੋਲ ਆਰਡਰ ਹੋਣਗੇ, ਅਸੀਂ ਉਵੇਂ ਕਰ ਲਈਏ।
ਦੇਖੋ ਜੀ, ਇੱਕ ਮਿੰਟ ਸੁਣੋ। ਤੁਸੀਂ ਚਲੋ।
ਤੁਸੀਂ ਇੱਕ ਮਿੰਟ ਯਾਰ, ਤੁਸੀਂ ਸਰ ਗਊਸ਼ਾਲਾ ਦੇ ਵਿੱਚ ਡਾਕਟਰ ਹੋ?
ਹਾਂ, ਤੁਸੀਂ ਮੇਰੀ ਗੱਲ ਦੁਬਾਰਾ ਫੋਨ ਕੀਤਾ?
ਯਾਰ, ਅਸੀਂ ਫੋਨ ਕਰਾਂਗੇ ਤਾਂ ਯਾਰ, ਸਾਡਾ ਫਰਜ਼ ਨਹੀਂ ਬਣਦਾ?
ਯਾਰ, ਮੈਨੂੰ ਪਤਾ ਹੋਏਗਾ ਵੀ ਉਹਦੀ ਕੀ ਕੰਡੀਸ਼ਨ ਹੈ, ਕੀ ਨਹੀਂ ਕੰਡੀਸ਼ਨ। ਭਾਈ ਸਾਹਿਬ, ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇੱਕ ਤੁਸੀਂ ਇਲਾਜ ਕਰਵਾ ਲਿਆ, ਠੀਕ ਹੈ, ਹੁਣ ਮੈਂ ਇਲਾਜ ਕਰਕੇ ਮੈਂ ਸਾਰੇ ਸ਼ਹਿਰ ਦਾ ਮੇਰੇ ਕੋਲ ਹੈਗਾ, ਤੁਸੀਂ ਮੈਨੂੰ ਦੁਬਾਰਾ ਕੰਡੀਸ਼ਨ ਦੱਸੋਗੇ ਪਸ਼ੂ ਦੀ, ਤਾਂ ਹੀ ਮੈਂ ਆਵਾਂਗਾ ਨਾ।
ਵੀਰੇ, ਆਪਣਾ ਗਊਸ਼ਾਲਾ ਰਾਈਟ ਤੋਂ ਫੋਨ ਕਰਨਾ ਪੈਂਦਾ, ਫਿਰ ਤੁਸੀਂ ਆਉਣਾ ਜੀ।
ਗਊਸ਼ਾਲਾ ਰਾਈਟ, ਹੁਣ ਇੱਕ ਡਾਕਟਰ ਕਿੱਧਰ ਕਿੱਧਰ ਵੇਖੇਗਾ?
ਪਹਿਲਾਂ ਚਾਰ ਜਣੇ ਨੂੰ ਫੋਨ ਕਰਨਾ ਪੈਂਦਾ, ਉਹ ਕਹਿੰਦਾ ਉਹਨੂੰ ਦਿਓ, ਉਹ ਕਹਿੰਦਾ ਉਹਨੂੰ ਨੰਬਰ ਦਿਓ।
ਤੁਸੀਂ ਕਹਿੰਦੇ ਹੋ 3 ਦਿਨ ਹੋ ਗਏ ਗਾਂ ਇੱਥੇ ਪਈ।
ਬਿਲਕੁਲ ਜੀ।
ਇਹ ਕਹਿੰਦੇ ਨੇ ਵੀ ਗਾਂ ਕੱਲ ਇੱਥੇ ਹੈ ਨਹੀਂ ਸੀ, ਕੱਲ ਉੱਥੇ ਸੀ।
ਹਾਂਜੀ।
ਦੇਖੋ ਜੀ, ਦੇਖੋ ਜੀ, ਚਲੋ।
ਘਰ ਹੈਗੇ ਸਾਰਿਆਂ ਨੇ ਇੱਕ
ਇੱਕ ਮਿੰਟ, ਇੱਕ ਮਿੰਟ, ਛੱਡੋ। ਸਾਡੇ ਤੇ ਭਰੋਸਾ ਨਹੀਂ ਹੈ, ਤੁਸੀਂ ਸਾਹਮਣੇ ਚਲੇ ਜਾਓ, ਜਿੰਦੇ ਮਰਜ਼ੀ ਕਰੇ।
ਉਹ ਗਾਂ ਹੋਰ ਤਾਂ ਨਹੀਂ ਸੀ ਕਿਤੇ?
ਹਾਂ।
ਨਹੀਂ, ਨਹੀਂ, ਗਾਂ ਹੀ ਮੈਂ ਤੁਹਾਨੂੰ ਦੱਸਦਾ।
ਤੁਸੀਂ ਇੱਕ ਹਫ਼ਤੇ ਪਹਿਲਾਂ ਆਏ ਹੋਣੇ ਆ।
ਇੱਕ ਮਿੰਟ, ਇੱਕ ਮਿੰਟ ਜੀ, ਮੈਂ ਨਹੀਂ, ਨਹੀਂ ਭਾਈ ਸਾਹਿਬ, ਨਹੀਂ।
ਤੁਸੀਂ ਨਾ ਇੱਕ ਹਫ਼ਤੇ ਪਹਿਲਾਂ ਆਏ ਹੋਣੇ।
ਆ ਮੈਂ ਤੁਹਾਨੂੰ ਉਸ ਬੰਦੇ ਨਾਲ ਗੱਲ ਵੀ ਕਰਾ ਦੇਣਾ ਜਿਹੜੇ ਬੰਦੇ ਨੇ ਇਲਾਜ ਕਰਵਾਇਆ ਸੀ ਨਾ ਕੱਲ। ਹਾਂਜੀ, ਜਿਹੜੇ ਬੰਦੇ ਨੇ ਮੈਨੂੰ ਫੋਨ ਕੀਤਾ ਸੀ।
ਉਹ ਬੱਚੇ ਟੀਕਾ ਲਾਉਣ ਆਏ ਸੀ ਯਾਰ।
ਉਹ ਯਾਰ, ਕੱਲ ਦੀ ਗੱਲ ਮੈਂ।
ਗੱਲ ਇਹ ਹੈ ਵੀ ਤੁਸੀਂ ਨਾ ਮੇਰੀ ਸੁਣੋ, ਸਭ ਤੋਂ ਵੱਡਾ ਚਲੋ ਇਲਾਜ ਕੀਤਾ ਹੋਵੇਗਾ, ਅਸੀਂ ਮੰਨਦੇ ਹਾਂ, ਉਹ ਸਾਡੇ ਕੋਲ 3 ਦਿਨ ਹੋ ਗਏ।
ਐਤਵਾਰ ਦੀ ਸ਼ਾਮ ਤੋਂ ਬਾਅਦ ਸਾਡੇ ਕੋਲ ਕੋਈ ਬੰਦਾ ਨਹੀਂ ਇੱਥੇ।
ਇੱਕ ਮਿੰਟ, ਆ ਏਐਸਆਈ ਸਾਹਿਬ ਹੈਗੇ ਨੇ। ਹੈਲੋ ਸਰ ਜੀ, ਕੱਲ ਜਦੋਂ, ਕੱਲ ਨਹੀਂ ਪਰਸੋਂ ਸੰਡੇ ਨੂੰ ਜਦੋਂ ਮੈਂ ਤੁਹਾਨੂੰ ਫੋਨ ਕੀਤਾ ਸੀ ਗਾਂ ਬਾਰੋਂ, ਦੱਸੋ ਵੀ ਮੈਂ ਇਲਾਜ ਕਰਨ ਆਇਆ ਸੀ ਕਿ ਨਹੀਂ ਆਇਆ ਸੀ ਮੰਡੀ ਦੇ ਗੇਟ ਕੋਲ? ਆ ਐਸਐਚਓ ਸਾਹਿਬ ਹੈਗੇ ਨੇ, ਇਹਨਾਂ ਨਾਲ ਤੁਸੀਂ ਗੱਲ ਕਰ ਲਓ।
ਕਰੋ ਗੱਲ, ਕਰੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰੋ।
ਕੱਲ ਵੀ ਕੋਈ ਨਹੀਂ ਆਇਆ, ਅੱਜ ਵੀ। ਹਾਂਜੀ ਸਰ, ਕੌਣ ਬੋਲਦੇ ਹੋ? ਵਧੀਆ, ਉਮੇਸ਼ ਗੱਲ ਕਰਦਾ, ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਤੋਂ।
ਅੱਛਾ।
ਇਹ ਪਰਸੋਂ ਡਾਕਟਰ ਸਾਹਿਬ ਇਹ ਸੰਡੇ ਨੂੰ ਆਏ ਸੀਗੇ।
ਕਿੰਨੇ ਕੁ ਵਜੇ ਆਏ ਸੀ ਸੰਡੇ ਨੂੰ ਤੁਸੀਂ?
ਕਿੰਨੇ ਵਜੇ ਆਏ ਸੀ?
ਤਕਰੀਬਨ ਟਾਈਮ ਹੋਊਗਾ
ਦੁਪਹਿਰੇ ਆਏ 1 12 1 ਵਜੇ ਹੈਂ।
ਉਸ ਤੋਂ ਬਾਅਦ ਆ ਕੇ ਇੱਥੇ ਬੈਠ ਗਈ ਹੋਣੀ ਹੈ ਨਾ।
ਇਹ ਤੁਸੀਂ ਕਿਹਾ ਸੀ ਇਹਨਾਂ ਨੂੰ ਵੀ ਇਹਨੂੰ ਟੀਕਾ ਟੂਕਾ ਲਾ ਦਿਓ ਗਾਂ ਨੂੰ।
ਹਾਂਜੀ, ਅਮਨ ਜੀ, ਮੰਨ ਲਓ ਮੈਨੂੰ ਫੋਨ ਕਰਨਗੇ, ਮੈਂ ਆ ਗਿਆ, ਇਲਾਜ ਕਰ ਗਿਆ। ਹੁਣ ਮੇਰੇ ਕੋਲ ਸ਼ਹਿਰ ਦਾ ਵੀ ਹੈਗਾ, ਗਊਸ਼ਾਲਾ।
ਮਸਲਾ ਸਰ ਇਹ ਹੁਣ ਹੈਗਾ ਵੀ ਅੱਜ ਮਸਲਾ ਇਹ ਹੈਗਾ ਵੀ ਹੁਣ ਤੀਜੇ ਦਿਨ ਅੱਜ ਗਾਂ ਚ ਕੀਤੀ ਹੈ। ਡਾਕਟਰ ਸਾਹਿਬ ਕਹਿੰਦੇ ਵੀ ਮੈਂ ਕੱਲ ਵੀ ਆਇਆ, ਮੈਂ ਅੱਜ ਵੀ ਆਇਆ। ਤੇ ਜਿਹੜੇ ਭਾਈ ਸਾਹਿਬ ਨੇ ਸਰਵਿਸ ਸਟੇਸ਼ਨ ਵਾਲੇ ਇੱਥੇ ਬੈਠੀ ਸੀ ਗਾਂ, ਉਹ ਕਹਿੰਦੇ 3 ਦਿਨ ਤੋਂ ਇੱਥੇ ਬੈਠੀ ਹੈ, ਐਤਵਾਰ ਤੋਂ ਸ਼ਾਮ ਤੋਂ, ਐਤਵਾਰ ਸ਼ਾਮ ਨੂੰ।
ਇਹਦੇ ਕੋਲ ਪੁੱਛ ਵੀ ਮੈਨੂੰ ਦੱਸੋਗੇ ਤਾਂ ਹੀ ਮੈਨੂੰ ਪਤਾ ਲੱਗੇਗਾ।
ਤਾਂ ਕਰਕੇ ਮਸਲਾ ਹੈ, ਹੋਰ ਕੋਈ ਗੱਲ ਨਹੀਂ।
ਫਿਰ ਕੀ ਹੋ ਗਿਆ?
ਚਲੋ।
ਕੋਈ ਗੱਲ ਨਹੀਂ, ਉਹ ਤਾਂ ਭਾਜੀ ਨੂੰ
ਉਹ ਤਾਂ ਕੋਈ ਗੱਲ ਕੋਈ ਨਹੀਂ ਗੀ।
ਉਹ ਕਹਿੰਦੇ ਵੀ ਨੇ ਮੈਂ ਸਵੇਰੇ ਵੀ ਇਲਾਜ ਕਰਕੇ ਗਿਆ ਅੱਜ ਅੱਧਾ। ਉਹ ਕਹਿੰਦੇ 10 ਵਜੇ ਇਲਾਜ ਕਰਕੇ ਗਿਆ।
ਕੋਈ ਪਹੁੰਚਿਆ ਹੀ ਨਹੀਂ ਸਵੇਰੇ।
ਪਤਾ ਕੀ ਹੈ, ਮੈਂ ਤੁਹਾਨੂੰ ਦੱਸਾਂ।
ਇਹ 3 ਦਿਨ ਪਹਿਲਾਂ ਆਏ।
ਆਏ ਹੋਗੇ, ਆਏ ਹੋਗੇ।
ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਣਾ, ਤੁਸੀਂ ਮੈਨੂੰ ਫੋਨ ਕਰੋ, ਠੀਕ ਹੈ, ਮੈਂ ਆਵਾਂਗਾ, ਮੈਂ ਇਲਾਜ ਕਰਕੇ ਜਾਵਾਂਗਾ। ਜੇ ਮੰਨ ਲਓ ਮੈਨੂੰ ਤਾਂ ਤਾਂ ਹੀ ਪਤਾ ਲੱਗਿਆ ਨਾ, ਤੁਸੀਂ ਮੈਨੂੰ ਦੁਬਾਰਾ ਕਾਲ ਕਰੋਗੇ ਤਾਂ।
ਗਾਵਾਂ ਜ਼ਿਆਦਾ ਹੋਣਗੀਆਂ ਨਾ, ਥੋੜਾ ਗਾਵਾਂ ਜ਼ਿਆਦਾ।
ਤੇਰਾ 1400 ਗਾਂ ਹੈਗੀ ਹੈ ਗਊਸ਼ਾਲਾ ਦੇ ਵਿੱਚ, ਪਲੱਸ 400 ਨੰਦੀ ਹੈਗਾ ਰਾਮਪੁਰੇ। ਮੈਂ ਇਕੱਲਾ ਡਾਕਟਰ ਹਾਂ, ਮੈਂ ਗਊਸ਼ਾਲਾ ਵੀ ਸੰਭਾਲਣਾ ਹੈ, ਬਾਜ਼ਾਰ ਵਿੱਚ ਵੀ ਜਾਣਾ ਹੈ, ਪਰ ਮੇਰਾ ਕਿੱਧਰ ਕਿੱਧਰ ਧਿਆਨ ਹੋਊਗਾ? ਜੇ ਮੈਨੂੰ ਤੁਸੀਂ ਧਿਆਨ ਦਿਵਾਓਗੇ ਤਾਂ ਹੀ ਮੈਂ ਦੇਖਣ ਆਵਾਂਗਾ ਨਾ ਜੀ।
ਪਰ ਵੀਰੇ, ਤੁਸੀਂ ਸਿੱਧੀ ਜਿਹੀ ਗੱਲ ਕਰੋ ਨਾ ਵੀ 3 ਦਿਨ ਹੋ ਗਏ ਅਸੀਂ ਨਹੀਂ ਆਏ।
ਬਿਲਕੁਲ ਸਾਡੇ ਨਹੀਂ ਆਏ।
ਆਹ ਤਾਂ ਨਹੀਂ ਝੂਠ ਮਾਰ ਰਿਹਾ ਜੀ।
ਨਹੀਂ, ਨਹੀਂ,
ਐਸਐਸਓ ਸਾਹਿਬ ਨਾਲ ਗੱਲ ਕਰਾਈਏ।
ਤੁਸੀਂ ਆਪਦੀ ਜਗ੍ਹਾ ਸਹੀ ਹੋ, ਅਸੀਂ ਕਹਿੰਦੇ ਹਾਂ ਤੁਸੀਂ ਆਪਦੀ ਜਗ੍ਹਾ ਸਹੀ ਹੋ, ਪਰ ਸਾਡੇ ਮੱਥੇ ਨਹੀਂ ਲੱਗੇ।
ਪਤਾ ਕੀ, ਮੈਂ 9 ਵਜੇ ਗਲਵੱਧਰ ਸਾਹਿਬ ਆਏ, 9:15 ਵਜੇ।
ਸੁਬਾਹ ਨਹੀਂ ਤੁਸੀਂ ਆਏ ਸੀਗੇ ਪਰ।
ਉਹਨਾਂ ਮੈਨੂੰ ਕਿਹਾ, ਮੈਂ ਇਕੱਲਾ ਜਣਾ ਆਇਆ ਇਲਾਜ ਕਰਨ ਵਾਸਤੇ। ਹਾਲਾਂਕਿ ਮੇਰੇ ਨਾਲ ਇੱਕ ਕੰਪਾਊਂਡਰ ਹੁੰਦਾ, ਉਹ ਬਿਹਾਰ ਗਿਆ ਹੋਇਆ ਹੈ। ਮੈਂ ਇਕੱਲਾ ਜਣਾ ਹੀ ਹੁੰਨਾ, ਹੁਣ ਇਕੱਲਾ ਹੀ ਜਾਣਾ ਸਾਰੇ ਬਾਜ਼ਾਰ ਵਿੱਚ ਜਿੱਥੇ ਵੀ।
ਤੁਸੀਂ ਕੰਮ ਕੀਤਾ।
ਤੁਸੀਂ ਕਿੰਨੀ ਵਾਰੀ ਤੁਸੀਂ ਬਾਜ਼ਾਰ ਮੰਨ ਲਓ, ਤੁਸੀਂ ਕਿੰਨੀ ਵਾਰੀ ਮੇਰੇ ਕੋਲ ਗਊਸ਼ਾਲਾ ਗਏ ਨੇ? ਮੈਂ ਆਪਦੀ ਥਾਂ ਤੇ ਸਹੀ ਹਾਂ ਜੀ।
ਇਹ ਤਾਂ ਸਹੀ ਹੈ ਕਿ ਪ੍ਰਧਾਨ ਜੀ ਦੀ ਗਲਤੀ ਹੈ। ਪ੍ਰਧਾਨ ਜੀ ਨੂੰ 3 ਦਿਨਾਂ ਤੋਂ ਪਤਾ ਵੀ ਗਾਂ ਇੱਥੇ ਘਾਇਲ ਪਈ ਹੈ, ਤੇ ਪ੍ਰਧਾਨ ਜੀ ਦਾ ਕੀ ਰਾਈਟ ਬਣਦਾ ਸੀ?
ਸਹੀ ਹੈ।
ਉਹਨਾਂ ਦਾ ਰਾਈਟ ਨਹੀਂ ਬਣਦਾ ਸੀ ਪ੍ਰਧਾਨ ਜੀ ਦਾ।
ਤੁਸੀਂ ਮੈਨੂੰ
ਪ੍ਰਧਾਨ ਨੂੰ ਚਾਹੀਦਾ ਸੀ ਇਹਨਾਂ
ਉਸ ਦਿਨ ਮੈਂ ਇੱਥੇ ਆਇਆ।